ਤੇ ਉਹ ਬੱਚੇ ਖੇਡਦੇ ਖੇਡਦੇ ਕਿਤੇ ਖੰਭੇ ਕੋਲੇ ਆ ਕੇ ਖੜ ਗਏ ਤੇ ਉਹ ਜਦੋਂ ਬੱਚੇ ਨੇ ਹੱਥ ਲਾਇਆ ਤਾਂ ਖੰਭੇ ਨੇ ਨਾਲ ਹੀ ਖਿੱਚ ਲਈ ਉਹਨੂੰ। ਤੇ ਐਂ ਮੰਨ ਕੇ ਚੱਲੋ ਵੀ ਉਹ ਜਿੰਨਾ ਚਿਰ ਬੱਚੇ ਦੀ ਜਾਨ ਨਹੀਂ ਨਿਕਲੀ, ਖੰਭੇ ਨੇ ਉਹਦਾ ਬਿਜਲੀ ਨੇ ਖਹਿੜਾ ਨਹੀਂ ਛੱਡਿਆ ਜੀ।
ਕੱਲ ਬੱਚੇ ਕਿਤੇ ਖੇਡਦੇ ਖੇਡਦੇ ਖੰਭੇ ਦੇ ਕੋਲ ਚਲੇ ਗਏ, ਉਹ ਖੰਭੇ ਨੇ ਬੱਚਾ ਅਮ, ਖਿੱਚ ਲਿਆ ਜੀ। ਜਿੰਨਾ ਚਿਰ ਮਤਲਬ ਉਹਦੀ ਮੌਤ ਨਹੀਂ ਹੋਈ, ਉਨਾ ਚਿਰ ਬੱਚੇ ਨੂੰ ਉਹਨੇ ਲਾਈਟ ਨੇ ਨਹੀਂ ਛੱਡਿਆ।
ਐਮਸੀ ਸਾਹਿਬ, ਅ, ਛੋਟੇ ਜਿਹੇ ਬੱਚੇ ਦੀ ਜਿਹੜੀ ਮੌਤ ਹੋਈ ਹੈ, ਕਿਵੇਂ ਹੋਈ ਹੈ ਪੂਰੀ ਘਟਨਾ?
ਇਹ ਸਾਰਾ ਰੂਟੀਨ ਦੇ ਵਿੱਚ ਹੀ ਤੇ ਬੱਚੇ ਖੇਡਦੇ ਸੀ ਛੋਟੇ ਛੋਟੇ ਸਾਰੇ ਹੀ ਇਹ, ਤੇ ਅਚਾਨਕ ਪਤਾ ਨਹੀਂ ਕੀ ਹੋਇਆ ਕੱਲ। ਹੈ ਤਾਂ ਸਾਰੀ ਮਿਊਨਸੀਪਲਟੀ ਕਮੇਟੀ ਦੀ ਗਲਤੀ ਹੈ। ਦੇਖੋ, ਪ੍ਰੋਪਰ ਸਾਰੇ ਜੋੜਨ ਲੱਗੇ ਪਏ ਨੇ ਹੁਣ ਵੀ ਹੁਣ ਵੀ ਆਪਾਂ ਸਾਰਾ ਰੋਡ ਦੇਖ ਸਕਦੇ ਹਾਂ, ਉਹਨਾਂ ਦੀ ਸ਼ਰੇਆਮ ਗਲਤੀ ਹੈ। ਬੱਚੇ ਖੇਡਦੇ ਘੁੰਮਦੇ ਫਿਰਦੇ ਸੀਗੇ, ਉਹ ਕਿਤੇ ਬੱਚਾ ਖੰਭੇ ਕੋਲ ਆ ਕੇ ਖੜ ਗਿਆ। ਹਰ ਰੋਜ਼ ਹੀ ਬੱਚੇ ਤੇ ਖੇਡਦੇ ਸੀ ਇਹ ਸੁਬਾਹ ਸ਼ਾਮ ਵਧੀਆ। ਮੈਂ ਵੀ ਰੂਟੀਨ ਦੇ ਵਿੱਚ ਇਹਦੇ ਬੱਚਿਆਂ ਨੂੰ ਮਿਲ ਕੇ ਜਾਂਦਾ ਸੀਗਾ, ਕਿਉਂਕਿ ਮੇਰਾ ਇੱਥੋਂ ਦਾ ਜੰਮ ਪਲ ਵਾਰਡ ਦਾ। ਤੇ ਕੱਲ ਸ਼ਾਮ ਨੂੰ ਬੱਚੇ ਖੇਡਦੇ ਫਿਰਦੇ ਸੀਗੇ ਸੱਤ ਕੁ ਵਜੇ, ਤੇ ਉਹ ਬੱਚੇ ਖੇਡਦੇ ਖੇਡਦੇ ਕਿਤੇ ਖੰਭੇ ਕੋਲੇ ਆ ਕੇ ਖੜ ਗਏ ਤੇ ਉਹ ਜਦੋਂ ਬੱਚੇ ਨੇ ਹੱਥ ਲਾਇਆ ਤਾਂ ਖੰਭੇ ਨੇ ਨਾਲ ਹੀ ਖਿੱਚ ਲਈ ਉਹਨੂੰ। ਤੇ ਐਂ ਮੰਨ ਕੇ ਚੱਲੋ ਵੀ ਉਹ ਜਿੰਨਾ ਚਿਰ ਬੱਚੇ ਦੀ ਜਾਨ ਨਹੀਂ ਨਿਕਲੀ, ਖੰਭੇ ਨੇ ਉਹਦਾ ਬਿਜਲੀ ਨੇ ਖਹਿੜਾ ਨਹੀਂ ਛੱਡਿਆ ਜੀ। ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਗੁਹਾਰ ਲਾਉਂਦੇ ਹਾਂ, ਦੇਖੋ ਆਪਾਂ ਕਿਸੇ ਦੀ ਜਾਨ ਨਹੀਂ ਬਚਾ ਸਕਦੇ, ਨਾ ਆਪਾਂ ਉਹਨੂੰ ਬੱਚੇ ਨੂੰ ਵਾਪਸ ਲਿਆ ਸਕਦੇ ਹਾਂ। ਵੀ ਚਲੋ ਗਰੀਬ ਪਰਿਵਾਰ ਹੈ, ਮਾਤਾ ਵੀ ਇਹਦੀ ਬਿਮਾਰ ਰਹਿੰਦੀ ਹੈ ਕਾਫੀ ਲੰਮੇ ਸਮੇਂ ਤੋਂ, ਉਹਨੂੰ ਵੀ ਬਿਮਾਰ ਚੱਲ ਰਹੇ ਨੇ। ਗਰੀਬ ਪਰਿਵਾਰ ਆ, ਵੀ ਉਹਨਾਂ ਦੀ ਆਰਥਿਕ ਤੌਰ ਤੇ ਵੀ ਸਮਰੱਥਾ ਬਹੁਤ ਮੰਦੀ ਹੈ ਜੀ। ਵੀ ਸਰਕਾਰ ਨੂੰ ਕਹਿੰਦੇ ਉਹਦੀ ਵੱਧ ਤੋਂ ਵੱਧ ਹੈਲਪ ਕਰਕੇ ਜਿੰਨੀ ਵੀ ਹੋ ਸਕਦੀ ਹੈ, ਵੀ ਉਹ ਆਪਦਾ ਇੱਕ ਮੰਨ ਲਾ ਚੰਗਾ ਜੀਵਨ ਬਤੀਤ ਕਰ ਸਕਣ ਤੇ ਆਪਦਾ ਬੁਢੇਪਾ ਸਾਂਭ ਸਕਣ ਜੀ।
ਕਿੰਨੀ ਕੁ ਉਮਰ ਸੀ ਬੱਚੇ ਦੀ ਜਿਹੜਾ ਲੱਗੀ?
ਬੱਚੇ ਦੀ ਛੇ ਸਾਲ ਦੀ ਉਮਰ ਸੀ ਸਰ, ਕੁਛ ਵੀ ਨਹੀਂ ਸੀ ਬੱਚਾ ਜੀ।
ਇਹ ਜਿਹੜੇ ਖੰਭੇ ਹੈਗੇ ਨੇ ਜੀ, ਇਹ ਬਿਜਲੀ ਬੋਰਡ ਦੇ ਆ ਕਿ ਕਮੇਟੀ ਦੇ ਕਿਹਦੇ ਨੇ?
ਇਹ ਮਿਊਨਿਸਪਲ ਕਮੇਟੀ ਦੇ ਅੰਡਰ ਆਉਂਦੇ ਆ ਜੀ।
ਤੇ ਹੁਣ ਵੀ ਕਹਿੰਦੇ ਕਰੰਟ ਆ ਇਹਨਾਂ ਸਾਰਿਆਂ ਦੇ ਵਿੱਚ?
ਹੁਣ ਵੀ ਹੈਗਾ ਜੀ। ਇਹਨਾਂ ਦਾ ਰੋਬ ਬਹੁਤ ਕਹਿ ਕੇ ਥੱਕ ਗਏ ਜੀ, ਇਹਨਾਂ ਤੋਂ ਸੁਣਦੇ ਹੀ ਨਹੀਂ ਕੋਈ ਇੱਥੇ।
ਕੱਲ ਬੱਚੇ ਕਿਤੇ ਖੇਡਦੇ ਖੇਡਦੇ ਖੰਭੇ ਦੇ ਕੋਲ ਚਲੇ ਗਏ ਤੇ ਉਹ ਖੰਭੇ ਦੇ ਨਾਲ ਜਦੋਂ ਹੱਥ ਕਿਤੇ ਲੱਗ ਗਿਆ, ਉਹ ਖੰਭੇ ਨੇ ਬੱਚਾ ਅਮ, ਖਿੱਚ ਲਿਆ ਜੀ। ਜਿੰਨਾ ਚਿਰ ਮਤਲਬ ਉਹਦੀ ਮੌਤ ਨਹੀਂ ਹੋਈ, ਉਨਾ ਚਿਰ ਬੱਚੇ ਨੂੰ ਉਹਨੇ ਲਾਈਟ ਨੇ ਨਹੀਂ ਛੱਡਿਆ। ਬਾਕੀ ਰਹਿ ਗਈ ਗੱਲ, ਜਿਵੇਂ ਕਿ ਸਰਕਾਰਾਂ ਦਾਅਵੇ ਕਰਦੀਆਂ ਵੀ ਅਸੀਂ ਗਰੀਬ ਪਰਿਵਾਰਾਂ ਨੂੰ ਅੱਗੇ ਵੱਧ ਕੇ ਅ, ਮਤਲਬ ਕਿ ਸਹਾਰਾ ਲਾਉਂਦੇ ਆ, ਵੀ ਜਿਵੇਂ ਕਿ ਇੱਕ ਸ਼ੁਭ ਕਰਮ ਸੀ ਕ- ਸੀਗਾ, ਉਹਦਾ ਅ, ਸਰਕਾਰ ਨਾਲ ਹੀ ਮਤਲਬ ਟੱਕਰ ਸੀ, ਸਰਕਾਰ ਨਾਲ ਲੜਾਈ ਲੜਦੇ ਹੋਇਆ ਉਹ ਮ- ਮਰ ਗਿਆ। ਉਹਨਾਂ ਨੂੰ ਇੱਕ ਕਰੋੜ ਰੁਪਈਆ ਤਾਂ ਨਗਦ ਦਿੱਤਾ ਗਿਆ ਜੀ, ਇੱਕ ਪਰਿਵਾਰ ਨੂੰ ਨੌਕਰੀ ਦਿੱਤੀ ਗਈ। ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਹੈ, ਗਰੀਬ ਪਰਿਵਾਰ ਨੂੰ ਜਿਹੜੀ ਸਰਕਾਰੀ ਮਤਲਬ ਕੋਈ ਵੀ ਸਹੂਲਤ ਹੈ, ਵੱਧ ਤੋਂ ਵੱਧ ਵੱਧ ਚੜ੍ਹ ਕੇ ਸਰਕਾਰ ਮੂਹਰੇ ਇਹੀ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਇਹਨਾਂ ਦੀ ਮਤਲਬ ਪੂਰੀ ਉਹ ਮਦਦ ਕਰਨੀ ਚਾਹੀਦੀ ਹੈ। ਬਾਕੀ ਜਿੰਨੀ ਵੀ ਹੈ, ਜੇ ਕੋਈ ਸਰਕਾਰ ਸਾਡੀ ਨਾ ਵੀ ਸੁਣੂਗੀ, ਹੋ ਸਕਦਾ ਅਸੀਂ ਨਗਰ ਕੌਂਸਲ ਦੇ ਉੱਤੇ ਪਰਚਾ ਦਰਜ ਕਰਾਈਏ।
ਪ੍ਰਧਾਨ ਜੀ, ਕਿੰਨੀ ਉਮਰ ਸੀਗੀ ਬੱਚੇ ਦੀ ਤੇ ਕਿਹੋ ਜਿਹਾ ਪਰਿਵਾਰ ਦੇ ਹਾਲਾਤ ਕੀ ਨੇ?
ਬੱਚ- ਪਰਿਵਾਰ ਦੇ ਬਹੁਤ ਹੀ ਮੰਦੇ ਜ਼ਿਆਦੇ ਹਾਲ ਨੇ ਜੀ। ਜਿਹੜੀ ਬੱਚੇ ਦੀ ਮਾਂ ਹੈ, ਉਹ ਕਾਫੀ ਸਮੇਂ ਤੋਂ ਮਤਲਬ ਕਿ ਬਿਮਾਰ ਹੈ ਤੇ ਦੋ ਹੀ ਬੱਚੇ ਨੇ, ਇੱਕ ਕੁੜੀ ਤੇ ਇੱਕ ਮੁੰਡਾ। ਅਮ ਬੱਚੇ ਦੀ ਉਮਰ ਸੀਗੀ ਲਗਭਗ ਸੱਤ ਸਾਲ ਤੇ ਪੰਜ ਛੇ ਸਾਲਾਂ ਬਾਅਦ ਪਹਿਲਾ ਬੱਚਾ ਮਸਾਂ ਹੋਇਆ ਸੀ ਇਹ, ਤੇ ਬਹੁਤ ਜ਼ਿਆਦਾ ਮੰਦੀ ਹਾਲਤ ਹੈ ਜੀ ਇਹਨਾਂ ਦੀ।
ਐਮਸੀ ਸਾਹਿਬ, ਅ, ਛੋਟੇ ਜਿਹੇ ਬੱਚੇ ਦੀ ਜਿਹੜੀ ਮੌਤ ਹੋਈ ਹੈ, ਕਿਵੇਂ ਹੋਈ ਹੈ ਪੂਰੀ ਘਟਨਾ?
ਇਹ ਸਾਰਾ ਰੂਟੀਨ ਦੇ ਵਿੱਚ ਹੀ ਤੇ ਬੱਚੇ ਖੇਡਦੇ ਸੀ ਛੋਟੇ ਛੋਟੇ ਸਾਰੇ ਹੀ ਇਹ, ਤੇ ਅਚਾਨਕ ਪਤਾ ਨਹੀਂ ਕੀ ਹੋਇਆ ਕੱਲ। ਹੈ ਤਾਂ ਸਾਰੀ ਮਿਊਨਸੀਪਲਟੀ ਕਮੇਟੀ ਦੀ ਗਲਤੀ ਹੈ। ਦੇਖੋ, ਪ੍ਰੋਪਰ ਸਾਰੇ ਜੋੜ ਲੱਗੇ ਪਏ ਨੇ ਹੁਣ ਵੀ ਹੁਣ ਵੀ ਆਪਾਂ ਸਾਰਾ ਰੋਡ ਦੇਖ ਸਕਦੇ ਹਾਂ, ਉਹਨਾਂ ਦੀ ਸ਼ਰੇਆਮ ਗਲਤੀ ਹੈ। ਬੱਚੇ ਖੇਡਦੇ ਘੁੰਮਦੇ ਫਿਰਦੇ ਸੀਗੇ, ਉਹ ਕਿਤੇ ਬੱਚਾ ਖੰਭੇ ਕੋਲ ਆ ਕੇ ਖੜ ਗਿਆ। ਹਰ ਰੋਜ਼ ਹੀ ਬੱਚੇ ਤੇ ਖੇਡਦੇ ਸੀ ਇਹ ਸੁਬਾਹ ਸ਼ਾਮ ਵਧੀਆ। ਮੈਂ ਵੀ ਮੇਰੀ ਟੀਮ ਦੇ ਵਿੱਚ ਇਹਦੇ ਬੱਚਿਆਂ ਨੂੰ ਮਿਲ ਕੇ ਜਾਂਦਾ ਸੀਗਾ, ਕਿਉਂਕਿ ਮੇਰਾ ਇੱਥੋਂ ਦਾ ਜੰਮ ਪਾਲਾ ਵਾਰਡ ਦਾ। ਤੇ ਕੱਲ ਸ਼ਾਮ ਨੂੰ ਬੱਚੇ ਖੇਡਦੇ ਫਿਰਦੇ ਸੀਗੇ ਸੱਤ ਕੁ ਵਜੇ, ਤੇ ਉਹ ਬੱਚੇ ਖੇਡਦੇ ਖੇਡਦੇ ਕਿਤੇ ਖੰਭੇ ਕੋਲੇ ਆ ਕੇ ਖੜ ਗਏ, ਤੇ ਉਹ ਜਦੋਂ ਬੱਚੇ ਨੇ ਹੱਥ ਲਾਇਆ ਤਾਂ ਖੰਭੇ ਨੇ ਨਾਲ ਹੀ ਖਿੱਚ ਲਈ ਉਹਨੂੰ। ਤੇ ਐਂ ਮੰਨ ਕੇ ਚੱਲੋ ਵੀ ਉਹ ਜਿੰਨਾ ਚਿਰ ਬੱਚੇ ਦੀ ਜਾਨ ਨਹੀਂ ਨਿਕਲੀ, ਖੰਭੇ ਨੇ ਉਹਦਾ ਬਿਜਲੀ ਨੇ ਖਹਿੜਾ ਨਹੀਂ ਛੱਡਿਆ ਜੀ। ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਗੁਹਾਰ ਲਾਉਂਦੇ ਹਾਂ, ਦੇਖੋ ਆਪਾਂ ਕਿਸੇ ਦੀ ਜਾਨ ਨਹੀਂ ਬਚਾ ਸਕਦੇ, ਨਾ ਆਪਾਂ ਉਹਨੂੰ ਬੱਚੇ ਨੂੰ ਵਾਪਸ ਲਿਆ ਸਕਦੇ ਹਾਂ। ਵੀ ਚਲੋ ਗਰੀਬ ਪਰਿਵਾਰ ਹੈ, ਮਾਤਾ ਵੀ ਇਹਦੀ ਬਿਮਾਰ ਰਹਿੰਦੀ ਹੈ ਕਾਫੀ ਲੰਮੇ ਸਮੇਂ ਤੋਂ, ਉਹਨੂੰ ਵੀ ਬਿਮਾਰ ਚੱਲ ਰਹੇ ਨੇ। ਗਰੀਬ ਪਰਿਵਾਰ ਆ ਵੀ ਉਹਨਾਂ ਦੀ ਆਰਥਿਕ ਤੌਰ ਤੇ ਵੀ ਸਮਰੱਥਾ ਬਹੁਤ ਮੰਦੀ ਹੈ ਜੀ। ਵੀ ਸਰਕਾਰ ਨੂੰ ਕਹਿੰਦੇ ਉਹਦੀ ਵੱਧ ਤੋਂ ਵੱਧ ਹੈਲਪ ਕਰਕੇ ਜਿੰਨੀ ਵੀ ਹੋ ਸਕਦੀ ਹੈ, ਵੀ ਉਹ ਆਪਦਾ ਇੱਕ ਮੰਨ ਲਾ ਚੰਗਾ ਜੀਵਨ ਬਤੀਤ ਕਰ ਸਕਣ ਤੇ ਆਪਦਾ ਬੁਢੇਪਾ ਸਾਂਭ ਸਕਣ ਜੀ।
ਕਿੰਨੀ ਕੁ ਉਮਰ ਸੀ ਬੱਚੇ ਦੀ ਜਿਹੜਾ ਲੱਗੀ?
ਬੱਚੇ ਦੀ ਛੇ ਸਾਲ ਦੀ ਉਮਰ ਸੀ ਸਰ, ਕੁਛ ਵੀ ਨਹੀਂ ਸੀ ਬੱਚਾ ਜੀ।
ਇਹ ਜਿਹੜੇ ਖੰਭੇ ਹੈਗੇ ਨੇ ਜੀ, ਇਹ ਬਿਜਲੀ ਬੋਰਡ ਦੇ ਆ ਕਿ ਕਮੇਟੀ ਦੇ ਕਿਹਦੇ ਨੇ?
ਇਹ ਮਿਊਨਿਸਪਲ ਕਮੇਟੀ ਦੇ ਅੰਡਰ ਆਉਂਦੇ ਆ ਜੀ।
ਤੇ ਹੁਣ ਵੀ ਕਹਿੰਦੇ ਕਰੰਟ ਆ ਇਹਨਾਂ ਸਾਰਿਆਂ ਦੇ ਵਿੱਚ?
ਹੁਣ ਵੀ ਹੈਗਾ ਜੀ। ਇਹਨਾਂ ਰੋ ਬਹੁਤ ਕਹਿ ਕੇ ਥੱਕ ਗਏ ਜੀ, ਇਹਨਾਂ ਤੋਂ ਸੁਣਦੇ ਹੀ ਨਹੀਂ ਕੋਈ ਇੱਥੇ।